ਇਹ ਚਿੱਚੜਾਂ ਤੇ ਤੇ ਜੂਆਂ ਤੇ ਕੰਮ ਕਰਦੀ ਹੈ।
ਠੀਕ ਹੈ ਜੀ। ਅੱਛਾ, ਇਹ ਚਿੱਚੜਾਂ ਤੇ ਜੂਆਂ ਵਾਲੀ ਦਵਾਈ ਠੀਕ ਹੈ।
ਜੂਆਂ ਵਾਲੀ ਦਵਾਈ ਆ। ਇਹਨੂੰ ਇੱਕ ਲੀਟਰ ਪਾਣੀ 'ਚ ਦਸ ਐਮ ਐਲ ਪਾਉਣਾ ਹੈਗੀ, ਇਹ ਵੀ ਹਰਬਲ ਹੀ ਆ ਜੀ।
ਠੀਕ ਹੈ।
ਠੀਕ ਹੈ ਜੀ, ਇਹ ਵੀ ਹਰਬਲ ਦਵਾਈ ਆ। ਇੱਕ ਲੀਟਰ ਪਾਣੀ 'ਚ ਦਸ ਐਮ ਐਲ ਪਾਉਣਾ, ਪਸ਼ੂ ਦੇ ਅੱਖਾਂ ਤੇ ਮੂੰਹ ਤੋਂ ਬਚਾ ਕੇ ਸਪਰੇਅ ਕਰ ਦਿਓ।
ਠੀਕ ਹੈ। ਬਾਕੀ ਭਾਵੇਂ ਪੂਰੇ ਉਹਦੇ ਬੋਡੀ ਤੇ ਸਪਰੇਅ ਕਰਦੀ ਹੈ
ਬਸ ਕਿਤੇ ਜ਼ਖਮ ਹੋਵੇ ਉੱਥੇ ਨਾ ਕਰਿਓ।
ਮੱਖੀ ਮਾਰਨ ਵਾਲੀ ਦਵਾਈ ਲੈ ਕੇ ਆਏ ਆ ਆਪਾਂ। ਇਹ ਡੇਅਰੀ ਫਾਰਮਰ ਵਾਸਤੇ ਬਹੁਤ ਹੀ ਵਧੀਆ।
ਡੇਅਰੀ ਫਾਰਮਰ ਵੀਰ ਭਰਾਵਾਂ ਨੇ ਬਹੁਤ ਸਾਡੇ ਕੋਲ ਡਿਮਾਂਡ ਕੀਤੀ ਆ।
ਠੀਕ ਹੈ।
ਇਹਦੀ ਪੈਕਿੰਗ ਇੱਕ ਲੀਟਰ ਦੀ ਤੇ ਪਲੱਸ ਪੰਜ ਲੀਟਰ ਦੀ।
ਹੂੰ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵਾਲੀ ਆਪਣੀ ਵੀਡੀਓ ਜਿਹੜੀ ਡੇਅਰੀ ਫਾਰਮਰਾਂ ਵਾਸਤੇ ਬਹੁਤ ਹੀ ਖਾਸ ਹੋਣ ਵਾਲੀ ਹੈ, ਕਿਉਂਕਿ ਡੇਅਰੀ ਫਾਰਮਰ ਫੀਡ ਦਾ ਤਾਂ ਯੂਜ਼ ਕਰਦੇ ਆ, ਨਾਲ ਨਾਲ ਕਿਹੜੇ ਸਪਲੀਮੈਂਟ ਦਾ, ਕਿਹੜੇ ਮਿਨਰਲ ਮਿਕਸਚਰ ਦਾ ਯੂਜ਼ ਕਰਨਾ, ਕਿੰਨੀ ਕੁ ਮਾਤਰਾ 'ਚ ਕਰਨਾ, ਕਿੱਥੋਂ ਮਿਲੂਗਾ, ਕੀ ਉਹਦਾ ਪ੍ਰਾਈਸ ਹੋਊਗਾ, ਉਹ ਸਾਰਾ ਕੁਝ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਣਾ। ਇਸ ਟਾਈਮ ਆਪਾਂ ਖੜੇ ਸੀ ਜੀ ਮਨੋਹਰ ਲਾਲ ਐਂਡ ਸੰਸ ਦੇ ਵਿੱਚ, ਪਿੰਡ ਰਾਮਪੁਰ ਲੱਲੀਆਂ ਦਾ ਜਿਹੜਾ ਅੱਡਾ, ਉੱਥੇ ਇਸ ਦੁਕਾਨ ਦੀ ਜਿਹੜੀ ਲੋਕੇਸ਼ਨ ਰਹਿ ਜਾਂਦੀ ਹੈ। ਬਾਕੀ ਆਪਾਂ ਬਾਈ ਜੀ ਹੋਰਾਂ ਨਾਲ ਗੱਲਬਾਤ ਕਰਾਂਗੇ ਤੇ ਤੁਹਾਨੂੰ ਕੱਲੀ ਕੱਲੀ ਚੀਜ਼, ਕੱਲੇ ਕੱਲੇ ਇਹਨਾਂ ਦੇ ਪ੍ਰੋਡਕਟ, ਸਾਰੀ ਜਾਣਕਾਰੀ ਆਪਾਂ ਦੱਸਣੀ ਹੈ ਵੀ ਉਹਨਾਂ ਦਾ ਪ੍ਰਾਈਸ ਕਿੰਨਾ ਰਹਿੰਦਾ ਤੇ ਕਿੰਨਾ ਕੁ ਪ੍ਰਾਈਜ਼ ਕਿਵੇਂ ਪਾਉਣਾ ਹਨਾ, ਤੇ ਕੀ ਲੋਕੇਸ਼ਨ ਹੈ। ਨੰਬਰ ਆਪਾਂ ਤੁਹਾਨੂੰ ਸਕਰੀਨ ਤੇ ਦੇ ਦਾਂਗੇ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ। ਜੀ, ਇਹ ਕਿਹੜੇ ਕਿਹੜੇ ਪ੍ਰੋਡਕਟ ਹੈ, ਕੀ ਕੰਮ ਆਉਂਦੇ ਆ?
ਇਹ ਵੀਰ ਜੀ ਇੱਕ ਪ੍ਰੋਡਕਟ ਹੈਗਾ, ਲੋਕਾਂ ਦੀ ਨਾ ਬਹੁਤ ਜ਼ਿਆਦਾ ਸਮੱਸਿਆ ਹੈਗੀ ਆ ਪਸ਼ੂਆਂ ਦੇ ਵਿੱਚ, ਜਾਂ ਕਿਤੇ ਦੇਖ ਲਓ ਤੁਸੀਂ ਕਿਸੇ ਵੀਰ ਭਰਾ ਰੈਸਟੋਰੈਂਟ ਆ, ਕਿਸੇ ਕੋਲ ਢਾਬੇ ਆ, ਕਿਸੇ ਕੋਲ ਹਰ ਤਰ੍ਹਾਂ ਦੇ ਬਿਜ਼ਨਸ ਦੇ ਵਿੱਚ ਇਹ ਪ੍ਰੋਡਕਟ ਕੰਮ ਆਉਣ ਵਾਲਾ ਜੀ।
ਹੂੰ ਇਹ ਇਹ
ਪ੍ਰੋਡਕਟ ਹੈਗਾ ਜੀ ਫਲਾਈ ਕਿਲਰ, ਮੱਖੀਆਂ ਤੋਂ ਬਚਾਉਣ ਵਾਸਤੇ। ਭਾਵੇਂ ਉਹ ਪਸ਼ੂਆਂ ਦਾ ਫਾਰਮ ਹੈ ਜੀ, ਕਈ ਵੀਰ ਭਰਾਵਾਂ ਦਾ ਪਿਗਰੀ ਫਾਰਮ ਹੈਗਾ, ਕਈਆਂ ਦੇ ਹੋਟਲ ਆ, ਕਈਆਂ ਦੇ ਰੈਸਟੋਰੈਂਟ ਆ।
ਇਹ ਪ੍ਰੋਬਲਮ ਬਾਈ ਜੀ ਆਉਂਦੀ ਵੀ ਬਹੁਤ ਆ।
ਇਹ ਬਹੁਤ ਜ਼ਿਆਦਾ, ਜਦੋਂ ਮਾੜਾ ਜਿਹਾ ਮੀਂਹ ਪੈ ਜਾਂਦਾ ਤੇ ਹੁਮਸ ਘੱਟ ਹੁੰਦੀ ਆ, ਉਦੋਂ ਮੱਖੀ ਬਹੁਤ ਜ਼ਿਆਦਾ ਪਸ਼ੂ ਨੂੰ ਤੰਗ ਕਰਦੀ ਆ। ਇਹ ਲਿਕੁਇਡ ਫਾਰਮ ਚ ਪੇਂਟ ਦੇ ਵਿੱਚ ਇੱਕ ਪੇਂਟ ਤਰ੍ਹਾਂ ਦਾ ਹੁੰਦਾ ਆ, ਗਾੜਾ ਪੇਂਟ ਹੁੰਦਾ।
ਠੀਕ ਹੈ ਜੀ।
ਇੱਕ ਲੀਟਰ ਦੀ ਪੈਕਿੰਗ ਆ। ਇਹਨੂੰ ਕਿਸੇ ਵੀ ਆਪਾਂ ਪਲਾਸਟਿਕ ਦੀ ਬੋਰੀ ਤੇ ਜਾਂ ਪਲਾਸਟਿਕ ਦੀ ਟਰੇ ਦੇ ਵਿੱਚ ਲਾ ਕੇ ਰੱਖ ਸਕਦੇ ਆ।
ਹੂੰ
ਉਹਦੇ ਉੱਤੇ ਲਗਾ ਕੇ ਤੇ ਹਲਕਾ ਜਿਹਾ ਪਾਣੀ ਦਾ ਛਿੱਟਾ ਦੇ ਦਿਓ ਤੇ ਇਹ ਦਵਾਈ ਚਾਰ ਦਿਨ ਚੱਲਦੀ ਆ।
ਠੀਕ ਹੈ ਜੀ।
ਠੀਕ ਹੈ ਜੀ, ਜਿਵੇਂ ਤੁਸੀਂ ਲਗਾ ਕੇ ਰੱਖੀ ਆ, ਉਸ ਤੋਂ ਬਾਅਦ ਇਹਨੂੰ ਜਦੋਂ ਅਗਲੇ ਦਿਨ ਵੇਖਦੇ ਆ ਜਾਂ ਸ਼ਾਮ ਨੂੰ ਵੇਖਦੇ ਦਵਾਈ ਸੁੱਕੀ ਪਈ ਆ, ਮੱਖੀਆਂ ਸਾਈਡ ਤੇ ਝਾੜ ਦਿਓ, ਦਵਾਈ ਫਿਰ ਉੱਤੇ ਪਾਣੀ ਛਿੱਟਾ ਮਾਰ ਦਿਓ, ਦਵਾਈ ਫਿਰ ਚੱਲ।
ਨਹੀਂ ਤੇ ਇਹਦਾ ਕੋਈ ਉਵੇਂ ਬੰਦਿਆਂ ਨੂੰ ਤਾਂ ਕੋਈ
ਕੋਈ ਨੁਕਸਾਨ ਨਹੀਂ ਆ ਜੀ, ਹਰਬਲ ਦਵਾਈ ਆ ਜੀ।
ਠੀਕ ਹੈ ਜੀ, ਹਰਬਲ
ਆਹ ਦੇਖੋ ਜੀ, ਹਰਬਲ ਦਵਾਈ ਆ, ਉੱਤੇ ਕੰਪਨੀ ਨੇ ਖੁਦ ਲਿਖਿਆ ਹੋਇਆ।
ਲਓ ਜੀ, ਮੱਖੀ ਮਾਰਨ ਵਾਲੀ ਦਵਾਈ ਲੈ ਕੇ ਆਏ ਆ ਆਪਾਂ। ਇਹ ਡੇਅਰੀ ਫਾਰਮ ਵਾਸਤੇ ਬਹੁਤ ਹੀ ਵਧੀਆ।
ਡੇਅਰੀ ਫਾਰਮਰ ਵੀਰ ਭਰਾਵਾਂ ਨੇ ਬਹੁਤ ਸਾਡੇ ਕੋਲ ਡਿਮਾਂਡ ਕੀਤੀ ਆ।
ਠੀਕ ਹੈ।
ਇਹਦੀ ਪੈਕਿੰਗ ਇੱਕ ਲੀਟਰ ਦੀ ਤੇ ਪਲੱਸ ਪੰਜ ਲੀਟਰ ਦੀ।
ਹੂੰ ਅੱਛਾ, ਇੱਕ ਲੀਟਰ ਦੀ ਵੀ, ਪੰਜ ਲੀਟਰ ਦੀ ਵੀ।
ਹਾਂਜੀ, ਇਹ ਤੁਹਾਨੂੰ Amazon ਤੇ ਲੈਣ ਜਾਓਗੇ ਅਠਾਈ ਸੌ ਰੁਪਏ ਦੀ ਮਿਲਦੀ ਹੈ ਜੀ ਇੱਕ ਲੀਟਰ।
ਇੱਕ ਲੀਟਰ ਅਠਾਈ ਸੌ ਦਾ।
ਇਹ Amazon ਤੇ ਆਨਲਾਈਨ ਤੁਸੀਂ ਸਰਚ ਕਰੋਗੇ ਅਠਾਈ ਸੌ ਰੁਪਏ ਦਾ।
ਅੱਛਾ, ਆਨਲਾਈਨ ਇਹ ਅਠਾਈ ਸੌ ਦਾ।
ਹਾਂਜੀ।
ਇੱਕ ਲੀਟਰ ਜੇ ਆਪਾਂ ਆਨਲਾਈਨ ਖਰੀਦੀਏ ਅਠਾਈ ਸੌ ਦਾ, ਤੇ ਆਪਣੇ ਕੋਲੇ ਕਿੰਨਾ ਪ੍ਰਾਈਸ ਰਹੂਗਾ?
ਆਪਣੇ ਕੋਲ ਵੀਰ ਜੀ ਚੌਵੀ ਸੌ ਦਾ ਤੀਹ ਰੁਪਏ ਦਾ ਘਰੇ ਪਹੁੰਚ ਹੋਊਗਾ। ਪਹਿਲਾਂ ਵੀਰ ਜੀ ਇਹਦਾ ਵਿੱਚੇ ਡਿਲੀਵਰੀ ਚਾਰਜ ਦਾ ਪਹਿਲਾਂ ਰੇਟ ਇਹਦਾ ਸੀਗਾ ਘੱਟ, ਹੁਣ ਇਹਦੀ ਐਮ ਆਰ ਪੀ ਹੈਗੀ ਆ ਜੀ ਪੰਤਾਲੀ ਸੌ ਦੇ ਪੰਜਾਹ ਰੁਪਏ, ਤਿੰਨ ਸਾਲ ਦੀ ਐਕਸਪਾਇਰੀ ਆ ਜੀ ਇਹਦੀ।
ਹੂੰ ਠੀਕ ਹੈ ਜੀ।
ਠੀਕ ਹੈ ਜੀ। ਕਿਸੇ ਵੀਰ ਭਰਾ ਨੂੰ ਜ਼ਿਆਦਾ ਪੀਸ ਚਾਹੀਦੇ, ਉਹਦੇ ਤੇ ਹੀ ਡਿਸਕਾਊਂਟ ਵੀ ਦੇ ਦੇਵਾਂਗੇ।
ਤੇ ਬਾਈ ਇਹ ਕਿੰਨਾ ਕੁ ਟਾਈਮ ਚੱਲ ਜਾਂਦਾ ਲੀਟਰ ਫਿਰ?
ਇਹ ਲੀਟਰ ਕਾਫੀ ਟਾਈਮ ਚੱਲ ਜਾਂਦਾ ਜੀ, ਬਾਕੀ ਡਿਪੈਂਡ ਕਰਦਾ ਵੀਰ ਜੀ ਤੁਹਾਡੇ ਕੋਲ ਏਰੀਆ ਕਿੰਨਾ ਹੋਊਗਾ। ਜੇ ਤੁਸੀਂ ਇੱਕ ਜਗ੍ਹਾ ਤੇ, ਇੱਕ ਦਫ਼ਤਰ 'ਤੇ ਜਾਂ ਇੱਕ ਛੋਟੇ ਜਿਹੇ ਰੂਮ ਦੇ ਚ ਲਗਾ ਕੇ ਰੱਖਦਾ ਤੇ ਸਾਲ ਸਾਲ ਨਹੀਂ ਖਤਮ ਹੁੰਦਾ।
ਠੀਕ ਹੈ ਜੀ।
ਠੀਕ ਹੈ ਜੀ। ਇਹ ਦਵਾਈ ਇਦਾਂ ਦੀ, ਮੱਖੀ ਇਹਦੇ ਵੱਲ ਅਟਰੈਕਟ ਹੋਣੀ ਆ, ਮੱਖੀ ਇਹਦੇ ਵੱਲ ਆਪ ਜਾਣੀ ਆ, ਆਪ ਜਾਊਗੀ, ਸੁੰਘੂਗੀ, ਬੈਠੂਗੀ ਤੇ ਮਰ ਜਾਊਗੀ।
ਠੀਕ ਹੈ ਜੀ।
ਇਹਦਾ ਕੋਈ ਪਸ਼ੂ ਨੂੰ, ਕੋਈ ਹਿਊਮਨ ਨੂੰ, ਯਾਨੀ ਕਿ ਇਨਸਾਨ ਨੂੰ ਕੋਈ ਨੁਕਸਾਨ ਨਹੀਂ ਹੈਗਾ। ਇਹ ਹਰਬਲ ਦਵਾਈ ਹੈ ਜੀ।
ਠੀਕ ਹੈ।
ਇਸੇ ਕੰਪਨੀ ਨਾਲ ਇੱਕ ਸਾਡੇ ਕੋਲ ਆਉਂਦੀ ਲਾਈਸ ਆਊਟ।
ਠੀਕ ਹੈ ਜੀ।
ਇਹ ਚਿੱਚੜਾਂ ਤੇ ਤੇ ਜੂਆਂ ਤੇ ਕੰਮ ਕਰਦੀ ਹੈ।
ਅੱਛਾ, ਇਹ ਚਿੱਚੜਾਂ ਤੇ ਜੂਆਂ ਵਾਲੀ ਦਵਾਈ ਠੀਕ ਹੈ।
ਜੂਆਂ ਵਾਲੀ ਦਵਾਈ ਆ। ਇਹਨੂੰ ਇੱਕ ਲੀਟਰ ਪਾਣੀ 'ਚ ਦਸ ਐਮ ਐਲ ਪਾਉਣਾ ਹੈਗੀ, ਇਹ ਵੀ ਹਰਬਲ ਹੀ ਹੈ ਜੀ।
ਠੀਕ ਹੈ।
ਠੀਕ ਹੈ ਜੀ। ਇਹ ਵੀ ਹਰਬਲ ਦਵਾਈ ਆ, ਇੱਕ ਲੀਟਰ ਪਾਣੀ 'ਚ ਦਸ ਐਮ ਐਲ ਪਾਉਣਾ, ਪਸ਼ੂ ਦੇ ਅੱਖਾਂ ਤੇ ਮੂੰਹ ਤੋਂ ਬਚਾ ਕੇ ਸਪਰੇਅ ਕਰ ਦਿਓ।
ਠੀਕ ਹੈ। ਬਾਕੀ ਭਾਵੇਂ ਪੂਰੇ ਉਹਦੇ ਬੋਡੀ ਤੇ ਸਪਰੇਅ ਕਰਦੀ ਹੈ
ਬਸ ਕਿਤੇ ਜ਼ਖਮ ਹੋਵੇ ਉੱਥੇ ਨਾ ਕਰਿਓ।
ਠੀਕ ਹੈ।
ਠੀਕ ਹੈ ਜੀ। ਉੱਥੇ ਕੰਮ ਕਰਦੀ, ਬੜੀ ਵਧੀਆ ਚੀਜ਼।
ਤੇ ਇਹ ਚਿੱਚੜ ਮਾਰਨ ਵਾਲੀ ਦਵਾਈ ਵੀ ਬਾਈ ਹੁਰੀ ਕਹਿੰਦੇ ਵੀ ਹਰਬਲ ਹੈ, ਪਸ਼ੂ ਦੇ ਮੂੰਹ ਤੇ ਜਿੱਥੇ ਜ਼ਖਮ ਹੈ ਹਨਾ, ਅੱਖਾਂ ਤੋਂ ਬਚਾ ਕੇ ਸਪਰੇਅ ਕਰਨਾ।
ਹਾਂ, ਤੇ ਅੱਖਾਂ ਤੋਂ ਬਚਾ,
ਕਿੰਨੀ ਪਾਉਣੀ ਹੈ ਬਾਈ ਇਹ?
ਇੱਕ ਲੀਟਰ ਪਾਣੀ 'ਚ ਦਸ ਐਮ ਐਲ ਪਾਉਣੀ।
ਦਸ ਐਮ ਐਲ ਹਨਾ। ਤੇ ਇਹ ਕੀ ਪ੍ਰਾਈਸ ਆਪਣੇ ਕੋਲ ਇਹਦਾ?
ਇਹ ਸੇਮ ਪ੍ਰਾਈਸ ਹੈ ਜੀ, ਚੌਵੀ ਸੌ ਤੀਹ ਰੁਪਏ 'ਚ ਪਹੁੰਚ ਹੈ ਜੀ।
ਚੌਵੀ ਸੌ ਤੀਹ ਰੁਪਏ 'ਚ ਪਹੁੰਚ ਹੈ।
ਜੇ ਜ਼ਿਆਦਾ ਕੁਆਂਟੀਟੀ ਲੈਣੇ ਆ ਫਿਰ ਡਿਸਕਾਊਂਟ ਹੈਗੀ ਆ, ਉਹ ਸਾਡਾ ਦੀ ਫੋਨ ਤੇ ਗੱਲ ਕਰ ਸਕਦੇ ਆ।
ਠੀਕ ਹੈ।
ਜੇ ਕਿਸੇ ਵੀਰ ਭਰਾ ਨੂੰ ਸਾਡੇ ਨੇੜਿਓਂ ਜਾਂ ਦੂਰੋਂ ਕੋਈ ਬੰਦਾ ਕਹਿੰਦਾ ਮੈਂ ਦੋ ਐਨੀਮਲ ਰੱਖੇ, ਮੈਂ ਕਿਲੋ ਦਾ ਮਿਨਰਲ ਪੈਕਟ ਪੈਕਟ ਹੀ ਲੈਣਾ, ਖੁੱਲਾ ਨਹੀਂ ਲੈਣਾ, ਸਾਡੇ ਕੋਲੇ ਬਾਇਓਪਲੈਕਸ ਲੈਕਟ ਆਲਟੈਕ ਕੰਪਨੀ ਦਾ ਇੱਕ ਕਿਲੋ ਦਾ ਮਿਨਰਲ ਦਾ ਪੈਕਟ ਵੀ ਮਿਲੂਗਾ।
ਠੀਕ ਹੈ ਜੀ।
ਯਾਨੀ ਕਿ ਅਸੀਂ ਕੋਈ ਵੀ ਕਸਟਮਰ, ਕੋਈ ਵੀ ਫਾਰਮਰ ਭਰਾ, ਅਸੀਂ ਇਹ ਨਹੀਂ ਕਹਿੰਦੇ ਕਿ ਉਹਦੀ ਲੋੜ ਪੂਰੀ ਨਾ ਹੋਵੇ।
ਵੀ ਭਾਵੇਂ ਤਾਂ ਕਿਲੋ ਲੈ ਲਓ, ਭਾਵੇਂ ਕੁਆਂਟਲ ਲੈ ਲਓ, ਮਿਲ ਜਾਣਾ।
ਭਾਵੇਂ ਇੱਕ ਟਨ ਲੈ ਲਓ, ਭਾਵੇਂ ਤੁਸੀਂ ਇੱਕ ਹਜ਼ਾਰ ਕਿਲੋ ਮਾਲ ਤੁਹਾਨੂੰ ਮਿਨਰਲ ਚਾਹੀਦਾ ਸਾਡੇ ਕੋਲ ਉਹ ਵੀ ਮਿਲੂਗਾ।
ਠੀਕ ਹੈ ਜੀ।
ਠੀਕ ਹੈ ਜੀ। ਇੱਕ ਪ੍ਰੋਡਕਟ ਸਾਡੇ ਕੋਲ ਆਉਂਦਾ ਜੀ, ਬੜਾ ਵਧੀਆ ਕੁਆਲਿਟੀ ਆ, ਬੜੀ ਵਧੀਆ ਕੰਪਨੀ ਆ ਆਲਟੈਕ। ਇਹ ਕੰਪਨੀ ਯੂ ਐਸ ਏ ਦੀ ਆ ਜੀ, ਪੂਨੇ ਮਹਾਰਾਸ਼ਟਰ ਚ ਇਹਦਾ ਪਲਾਂਟ ਆ।
ਠੀਕ ਹੈ ਜੀ।
ਇਹ ਇੱਕ ਈਸਟ ਦਾ ਪੈਕਟ ਹੈਗਾ ਜੀ ਪੰਜ ਕਿਲੋ ਦਾ।
ਠੀਕ ਹੈ ਜੀ।
ਈਸਟ ਇੱਕ ਫਾਰਮ ਪੈਕ ਫਾਰਮਰਾਂ ਵਾਸਤੇ ਹੀ ਬਣਿਆ ਹੋਇਆ ਜੀ।
ਠੀਕ ਹੈ ਜੀ।
ਠੀਕ ਹੈ ਜੀ। ਇਹਦਾ ਰਿਜ਼ਲਟ ਵੀ ਬਹੁਤ ਸੋਹਣਾ, ਇਹਦੀ ਸੋਲਾਂ ਸੌ ਪਝੱਤਰ ਐਮ ਆਰ ਪੀ ਆ।
ਹੂੰ।
ਠੀਕ ਆ। ਡਿਸਕਾਊਂਟ ਕੱਟ ਕੇ ਇਹ ਆਪਾਂ ਸਾਢੇ ਚੌਦਾਂ ਸੌ ਰੁਪਏ ਦਾ ਪੈਕਟ ਤੁਹਾਨੂੰ ਦੇ ਦੇਵਾਂਗੇ। ਇਹ ਪਹੁੰਚ ਵੀ ਵਿੱਚੇ ਕਰ ਦਿਆਂਗੇ ਇਹਦੇ ਚ।
ਠੀਕ ਹੈ।
ਠੀਕ ਹੈ ਜੀ। ਬਾਕੀ ਡਿਪੈਂਡ ਕਰਦਾ, ਪੰਜਾਬ ਦੇ ਵਿੱਚ ਵਿੱਚ ਤਾਂ ਪਹੁੰਚ ਹੋ ਜਾਂਦੀ ਆ, ਦੂਰ ਦਰਾਡੇ ਪਹੁੰਚ ਦਾ ਥੋੜਾ ਜਿਹਾ ਕੋਰੀਅਰ ਵੱਖਰਾ ਹੋਊਗਾ, ਉਹ ਆਪਾਂ ਫੋਨ ਤੇ ਗੱਲ ਕਰਕੇ ਕਸਟਮਰ ਨੂੰ ਦੱਸ ਸਕਦੇ ਹਾਂ ਜੀ। ਸਾਡੇ ਕੋਲੇ ਪਸ਼ੂ ਦਾ ਇੱਕ ਮੇਨ ਪ੍ਰੋਡਕਟ ਜਿਹੜਾ ਹੈਗਾ, ਗਾਹਕ ਕਹਿੰਦਾ, ਇਹ ਕਸਟਮਰ ਕਹਿੰਦਾ ਸਾਡੇ ਪਸ਼ੂ ਲਿੱਸੇ ਬੜੇ ਹੋ ਰਹੇ ਆ, ਦੁੱਧ ਤਾਂ ਦੇ ਰਹੇ ਆ ਪਰ ਬੋਡੀ ਕੰਡੀਸ਼ਨ ਸਕੋਰ ਬੜਾ ਲੋ ਆ, ਜਾਂ ਕਈ ਵਾਰੀ ਕਹਿੰਦੇ ਦੁੱਧ ਦੇ ਵਿੱਚ ਫੈਟ ਨਹੀਂ ਆਉਂਦੀ, ਸਾਨੂੰ ਫੈਟ ਬਹੁਤ ਜ਼ਰੂਰੀ ਚਾਹੀਦੀ। ਉਹਦੇ ਵਾਸਤੇ ਸਾਡੇ ਕੋਲ ਪ੍ਰੋਡਕਟ ਆਉਂਦਾ ਜੀ ਕੈਮਿਨ ਦੀ ਫੈਟ ਬਾਈਪਾਸ ਫੈਟ ਨੜਿੰਨਵੇਂ ਪਰਸੈਂਟ।
ਹੂੰ।
ਠੀਕ ਹੈ ਜੀ। ਤੁਸੀਂ ਦੇਖ ਰਹੇ ਹੋ ਕੁਆਂਟੀਟੀ ਸਾਡੇ ਕੋਲ ਪੂਰੀ ਪਈ, ਫੁੱਲ ਸਟਾਕ ਪਿਆ।
ਇਹ ਆਲਵੇਜ਼ ਅਵੇਲੇਬਲ ਸਾਡੇ ਕੋਲ ਰਹਿੰਦੀ ਆ।
ਠੀਕ ਹੈ ਜੀ।
ਇਹ ਬਾਈਪਾਸ ਫੈਟ ਆ, ਫੀਡ ਦੇ ਵਿੱਚ ਵੀ ਬੰਦਾ ਡਾਇਰੈਕਟ ਦੇ ਕੇ ਮਿਕਸ ਕਰਕੇ ਦੇ ਸਕਦਾ, ਪਸ਼ੂ ਨੂੰ ਡਾਇਰੈਕਟ ਟੋਪ ਡਰੈਸਿੰਗ ਵੀ ਕਰ ਸਕਦਾ।
ਠੀਕ ਹੈ ਜੀ।
ਠੀਕ ਹੈ ਜੀ। ਇਹ ਬਾਈਪਾਸ ਫੈਟ ਨੜਿੰਨਵੇਂ, ਹਰ ਫਾਰਮਰ ਭਰਾ ਨੂੰ ਨੌਲੇਜ ਤੇ ਜਾਣਕਾਰੀ ਇਸ ਪ੍ਰੋਡਕਟ ਪ੍ਰਤੀ ਪੂਰੀ ਹੈਗੀ ਆ। ਇਹਦਾ ਰੇਟ ਅਸੀਂ ਫਿਕਸ ਤੁਹਾਨੂੰ ਨਹੀਂ ਦੱਸ ਸਕਦੇ, ਕਿਉਂਕਿ ਡੇਲੀ ਦਾ ਰੇਟ ਵੱਧਦਾ ਘਟਦਾ ਰਹਿੰਦਾ। ਠੀਕ ਹੈ ਜੀ, ਅਪ ਡਾਊਨ ਰਹਿੰਦਾ।
ਉਹ ਤਾਂ ਨੰਬਰ ਆਪਾਂ ਦੇ ਦਾਂਗੇ, ਕਾਲ ਕਰਕੇ ਜਾਣਕਾਰੀ ਲੈ ਸਕਦਾ ਕਸਟਮਰ।
ਹਾਂਜੀ।
ਤੇ ਹੋਰ ਆਪਣੇ ਕੋਲ ਕਿਹੜੇ ਕਿਹੜੇ ਪ੍ਰੋਡਕਟ?
ਹੋਰ ਵੀਰ ਜੀ, ਆਪਣੇ ਕੋਲੇ ਜਿਵੇਂ ਕਿ ਤੁਹਾਨੂੰ ਦੱਸਿਆ ਐਂਜ਼ਾਈਮ ਕੈਮਿਨ ਕੰਪਨੀ ਦੇ ਦੱਸਿਆ, ਦੋ ਤਰ੍ਹਾਂ ਦੇ ਆਉਂਦੇ ਆ ਜੀ।
ਹੂੰ।
ਠੀਕ ਆ, ਮਿਨਰਲ ਮਿਕਸਚਰ ਕੈਮਿਨ ਦਾ ਆਪਟੀਮੈਕਸ ਪ੍ਰੋਡਕਟ, ਕਈ ਬੰਦੇ ਇਸ ਨਾਂ ਨੂੰ ਚੰਗੀ ਤਰ੍ਹਾਂ ਜਾਣਦੇ ਆ।
ਹਾਂਜੀ।
ਉਹ ਪ੍ਰੋਡਕਟ ਵੀ ਸਾਡੇ ਕੋਲ ਹੈਗਾ। ਟਰੇਸ ਮਿਨਰਲ ਵਿਦ ਵਿਟਾਮਿਨ ਇੱਕ ਪ੍ਰੋਡਕਟ ਹੈਗਾ ਜੀ। ਜਿਵੇਂ ਕਹਿੰਦੇ ਜੀ ਸਾਨੂੰ ਵਿਟਾਮਿਨ ਲੱਗਣੀ ਚਾਹੀਦੇ, ਟਰੇਸ ਮਿਨਰਲ ਲੱਗਣੀ ਚਾਹੀਦੇ, ਇਕੱਠੇ ਚਾਹੀਦੇ ਆ।
ਹੂੰ,
ਸਾਡੇ ਕੋਲ ਮੈਗਜ਼ਿਮ ਕੰਪਨੀ, ਯਾਨੀ ਕਿ ਸੌਰੀ, ਕੈਮਿਨ ਕੰਪਨੀ ਦਾ ਪ੍ਰੋਡਕਟ ਹੈ ਮੈਗਜ਼ਿਮ ਡਰਾਈ।
ਠੀਕ ਹੈ ਜੀ।
ਠੀਕ ਹੈ ਜੀ। ਇਹ ਪ੍ਰੋਪਾਇਨੇਟ ਕੰਪਨੀ ਆ, ਪ੍ਰੋਪਾਇਨੇਟ ਟੈਕਨੋਲੋਜੀ ਵਿੱਚ ਆ।
ਹੂੰ।
ਇਹ zinc, copper, cobalt, manganese, phosphor, ਹਰ ਇੱਕ ਪ੍ਰੋਡਕਟ ਯਾਨੀ ਕਿ ਇਹਦੇ ਵਿੱਚ ਮਿਨਰਲ ਤੇ ਵਿਟਾਮਿਨ ਹੈਗਾ, ਵਿਟਾਮਿਨ A D three E।
ਠੀਕ ਹੈ ਜੀ।
ਇਸ ਪ੍ਰੋਡਕਟ ਦੇ ਵਿੱਚ ਤੁਹਾਨੂੰ ਮਿਲੂਗਾ।
ਠੀਕ ਹੈ ਜੀ।
ਪੱਚੀ ਕਿਲੋ ਦਾ ਬੈਗ ਵੀ ਮਿਲ ਜੂਗਾ। ਜੇ ਕਿਸੇ ਨੂੰ ਅੱਧਾ ਬੈਗ ਚਾਹੀਦਾ, ਉਹ ਵੀ ਵੀਰ ਭਰਾ ਨੂੰ ਅਸੀਂ ਸੈਟਿੰਗ ਕਰਕੇ ਕਿਸੇ ਨਾਲ ਤਰੀਕੇ ਨਾਲ ਪਹੁੰਚਦਾ ਕਰ ਦਿਆਂਗੇ।
ਠੀਕ ਹੈ ਜੀ।
ਫਿਰ ਸਾਡੇ ਕੋਲ ਈਸਟ ਦੇ ਵਿੱਚ ਤੁਹਾਨੂੰ ਦੱਸਿਆ, ਜਿਵੇਂ ਕੈਮਿਨ ਕੰਪਨੀ ਦਾ ਈਸਟ ਆ ਗਿਆ, ਡਾਇਮੰਡ ਵੀ ਐਕਸਪੀਸੀ ਆ ਗਿਆ, ਨਿਓ ਸਪਾਰਕ ਦਾ ਰੂਮੀ ਈਸਟ ਆ ਗਿਆ।
ਠੀਕ ਹੈ ਜੀ।
ਠੀਕ ਹੈ ਜੀ। ਆਲਟੈਕ ਦਾ ਈਸਟ ਆ ਗਿਆ।
ਹੂੰ।
ਠੀਕ ਹੈ, ਇਹ ਸਾਰੇ ਸਾਡੇ ਕੋਲ ਈਸਟ ਹੈਗੇ ਆ।
ਠੀਕ ਹੈ ਜੀ।
ਠੀਕ ਹੈ। ਉਸ ਤੋਂ ਬਾਅਦ ਆ ਜਾਂਦਾ ਜੀ ਬਫਰ।
ਹੂੰ।
ਬਫਰ ਦੇ ਵਿੱਚ ਜਿਵੇਂ ਕਿ ਪਸ਼ੂ ਨੂੰ ਐਸਿਡੋਸ ਦੀ ਪ੍ਰੋਬਲਮ ਬਹੁਤ ਰਹਿੰਦੀ ਆ, ਪਸ਼ੂ ਦੇ ਅੰਦਰ ਤੇਜ਼ਾਬ ਬਣਦਾ, ਰਿਊਮੀ ਬਫ ਪ੍ਰੋਡਕਟ ਹੈਗਾ ਜੀ ਨਿਓ ਸਪਾਰਕ ਕੰਪਨੀ ਦਾ।
ਹੂੰ। ਹੂੰ। ਠੀਕ ਹੈ ਜੀ।
ਇਹ ਪ੍ਰੋਡਕਟ ਦਾ ਬਹੁਤ ਸ਼ਾਨਦਾਰ ਰੇਟ ਰਿਜ਼ਲਟ ਹੈਗਾ ਆ ਤੇ ਬਹੁਤ ਵਧੀਆ ਰੇਟ ਆ, ਜੈਨੂਇਨ ਪ੍ਰਾਈਸ ਆ ਜੀ।
ਠੀਕ ਹੈ ਜੀ।
ਠੀਕ ਹੈ ਜੀ। ਇਹ ਪਚੱਤਰ ਰੁਪਏ ਕਿਲੋ ਇਹਦਾ ਰੇਟ ਆ ਜੀ।
ਪਚੱਤਰ ਰੁਪਏ?
ਪਚੱਤਰ ਰੁਪਏ ਕਿਲੋ।
ਠੀਕ, ਇਹਦਾ ਫਾਇਦਾ ਕੀ ਹੋ ਜਾਂਦਾ ਜੀ ਪਸ਼ੂ?
ਇਹ ਪਸ਼ੂ ਦੇ ਅੰਦਰ ਕਿਸੇ ਵੀ ਤਰ੍ਹਾਂ ਦਾ ਦੇਖੋ ਤੇਜ਼ਾਬ ਬਣਦਾ, ਉਹਦੇ ਨਾਲ ਪਸ਼ੂ ਨੂੰ ਮਸਟੈਟਿਸ ਵੀ ਆਉਂਦੀ ਆ।
ਹੂੰ, ਹਾਂਜੀ।
ਉਹਦੇ ਨਾਲ ਪਸ਼ੂ ਨੂੰ ਤੇਜ਼ਾਬ ਬਣਨ ਦੇ ਨਾਲ ਦੁੱਧ ਵੀ ਘਟਦਾ, ਪਸ਼ੂ ਦੀ ਤੰਦਰੁਸਤੀ ਵੀ ਹਾਲਤ ਸਹੀ ਨਹੀਂ ਰਹਿੰਦੀਗੀ।
ਹੂੰ, ਹਾਂਜੀ।
ਠੀਕ ਆ, ਉੱਥੇ ਬੜਾ ਸੋਹਣਾ ਕੰਮ ਕਰਦਾ।
ਠੀਕ।
ਇਹ ਐਸਿਡ ਨੂੰ ਘਟਾਉਂਦਾ, ਰਿਊਮਨ ਦੇ ਅੰਦਰ ਜਿਹੜਾ ਪਸ਼ੂ ਦੇ ਅੰਦਰ ਪੀਐਚ ਲੈਵਲ ਆ ਉਹਨੂੰ ਸਟੇਬਲ ਕਰਦਾ ਆ।
ਠੀਕ।
ਠੀਕ ਹੈ, ਤੇਜ਼ਾਬ ਬਣਨ ਤੋਂ ਕੰਟਰੋਲ ਕਰਦਾ। ਇਸੇ ਤਰ੍ਹਾਂ ਹੀ ਸਾਡੇ ਕੋਲ ਰਿਊਮੀਕੋਨ ਕਾਰਗਿਲ ਕੰਪਨੀ ਦਾ ਬਫਰ ਵੀ ਮਿਲ ਜੂਗਾ।
ਹੂੰ।
ਠੀਕ ਹੈ, ਜ਼ੈਗਰੋ ਕੰਪਨੀ ਦਾ ਵੀ ਬਫਰ ਮਿਲ ਜੂਗਾ।
ਹੂੰ।
ਠੀਕ ਹੈ, ਇੱਕ ਰੈੱਡ ਐਲਗੀ ਪ੍ਰੋਡਕਟ ਸਾਡੇ ਕੋਲ ਆਉਂਦਾ ਫੋਸਫੀਆ ਕੰਪਨੀ ਦਾ, ਇਹ ਕੰਪਨੀ ਫਰਾਂਸ ਦੀ ਆ ਜੀ। ਇਹ ਪ੍ਰੋਡਕਟ ਵੀ ਸਾਡੇ ਕੋਲ ਬਫਰ ਯਾਨੀ ਕਿ ਬਫਰ ਦੇ ਵਿੱਚ ਹੈਗਾ ਆ। ਜੇ ਕਿਸੇ ਵੀਰ ਨੂੰ ਡੀਸੀਪੀ ਚਾਹੀਦੀ ਆ, ਖੁੱਲਾ ਸੁੱਕਾ ਕੈਲਸ਼ੀਅਮ ਜਿਹਨੂੰ ਕਹਿ ਦਿੰਦੇ, ਕੈਲਸ਼ੀਅਮ ਤੇ ਫਾਸਫੋਰਸ, ਤੇ ਮੈਬ ਕੰਪਨੀ ਤੇ ਇੱਕ ਕੰਪਨੀ ਸਾਡੇ ਕੋਲ ਹੋਰ ਹੈਗੀ ਵੈਂਕੀ।
ਠੀਕ ਹੈ ਜੀ।
ਵੈਂਕੀ ਦਾ ਸਾਡੇ ਕੋਲ ਇਸ ਵਕਤ ਸਟਾਕ ਨਹੀਂ ਹੈਗਾਗਾ, ਉਹ ਆ ਜਾਣਾ। ਵੈਂਕੀ ਕੰਪਨੀ, ਟਮੈਬ ਕੰਪਨੀ ਤੇ ਇੱਕ ਇੰਡੀਅਨ ਡੀਸੀਪੀ, ਸਾਡੇ ਕੋਲ ਤਿੰਨ ਤਰ੍ਹਾਂ ਦੇ ਪ੍ਰੋਡਕਟ ਪਏ ਆ।
ਠੀਕ ਹੈ ਜੀ।
ਇਸ ਦੇ ਨਾਲ ਹੀ ਆ ਜਾਂਦਾ ਡੀਸੀਪੀ ਨਾਲ ਐਮਸੀਪੀ। ਇਹ ਵੈਂਕੀ ਕੰਪਨੀ ਦਾ ਮੋਨੋ ਕੈਲਸ਼ੀਅਮ ਫਾਸਫੇਟ ਆਪਣੇ ਕੋਲ ਮਿਲੂਗਾ।
ਇਹ ਵੀ ਕੈਲਸ਼ੀਅਮ ਹੀ?
ਇਹ ਵੀ ਸੁੱਕਾ ਕੈਲਸ਼ੀਅਮ ਕਹਿ ਸਕਦੇ ਆ। ਇਹਦੇ ਵਿੱਚ ਇੱਕੀ ਪਰਸੈਂਟ ਫਾਸਫੋਰਸ ਹੈ, ਪੰਦਰਾਂ ਪਰਸੈਂਟ ਕੈਲਸ਼ੀਅਮ ਹੈ।
ਠੀਕ ਹੈ ਜੀ।
ਠੀਕ ਹੈ, ਜਿਹੜੀ ਵੈਂਕੀ ਕੰਪਨੀ ਦਾ ਡੀਸੀਪੀ ਆਉਂਦਾ ਡਾਈ ਕੈਲਸ਼ੀਅਮ ਫਾਸਫੇਟ, ਉਹਦੇ ਵਿੱਚ ਅਠਾਰਾਂ ਪਰਸੈਂਟ ਫਾਸਫੋਰਸ ਹੈ, ਤੇਈ ਪਰਸੈਂਟ ਕੈਲਸ਼ੀਅਮ ਹੈ।
ਹੂੰ ਠੀਕ ਹੈ।
ਯਾਨੀ ਕਿ ਜੇ ਤੁਸੀਂ ਪਸ਼ੂ ਨੂੰ ਸੌ ਗ੍ਰਾਮ ਦਿਓਗੇ, ਵੈਸੇ ਲੋੜ ਨਹੀਂ ਪੈਂਦੀ, ਕਸਟਮਰ ਪੰਜਾਹ ਗ੍ਰਾਮ ਦੇ ਕੇ ਸੈਟੀਸਫਾਈ ਆ, ਪੰਜਾਹ ਗ੍ਰਾਮ ਦਿਓਗੇ ਤਾਂ ਸਾਢੇ ਗਿਆਰਾਂ ਗ੍ਰਾਮ ਕੈਲਸ਼ੀਅਮ ਜਾਊਗਾ ਤੇ ਨੌਂ ਪਰਸੈਂਟ ਜਿਹੜਾ ਆ ਫਾਸਫੋਰਸ ਜਾਊਗਾ ਉਹਦੇ ਵਿੱਚ।
ਹੂੰ ਹੂੰ ਠੀਕ ਹੈ ਜੀ।
ਠੀਕ ਹੈ ਜੀ। ਇਸ ਦੇ ਨਾਲ ਸੀਆਰਐਸ ਮਿਨਰਲ ਹੈ ਜੀ, ਇਹਨੂੰ ਸਾਰੇ ਹੀ ਬਹੁਤ ਚੰਗੀ ਤਰ੍ਹਾਂ ਜਾਣਦੇ ਆ। ਇਹ ਵੀ ਸਾਡੇ ਕੋਲੇ ਮਾਰਕੀਟ ਨਾਲੋਂ ਘੱਟ ਰੇਟਾਂ ਤੇ ਮਿਲੂਗਾ ਜੀ।
ਠੀਕ ਹੈ ਜੀ।
ਠੀਕ ਹੈ ਜੀ। ਇਹਦੇ ਵਿੱਚ ਪੰਜ ਕਿਲੋ ਤੇ ਪਲੱਸ ਪੰਦਰਾਂ ਕਿਲੋ ਦੀ ਪੈਕਿੰਗ ਮਿਲੂਗੀ।
ਠੀਕ ਹੈ, ਪੰਜ ਤੇ ਪੰਦਰਾਂ ਦੋਨਾਂ ਦੀ।
ਪੰਜ ਤੇ ਪੰਦਰਾਂ ਦੀ ਪੈਕਿੰਗ ਮਿਲੂਗੀ। ਅਸੀਂ ਛੋਟੀ ਪੈਕਿੰਗ ਸਾਡੇ ਕੋਲ ਫਿਲਹਾਲ ਖਤਮ ਹੈ।
ਠੀਕ ਹੈ।
ਠੀਕ ਹੈ ਜੀ। ਕਿਸੇ ਨੂੰ ਮੈਗਨੀਸ਼ੀਅਮ ਆਕਸਾਈਡ ਚਾਹੀਦਾ, ਕਿਸੇ ਨੂੰ ਜ਼ਿੰਕ ਕੱਲਾ ਚਾਹੀਦਾ, ਠੀਕ ਹੈ, ਕਿਸੇ ਨੂੰ ਟਰੇਸ ਮਿਨਰਲ ਅਵੇਲਾ ਹੋਰ ਚਾਹੀਦੇ, ਸਾਡੇ ਕੋਲ ਹਰ ਤਰ੍ਹਾਂ ਦਾ ਪ੍ਰੋਡਕਟ ਤੁਹਾਨੂੰ ਮਿਲੂਗਾ।
ਹੂੰ ਹੂੰ ਠੀਕ ਹੈ ਜੀ।
ਠੀਕ ਹੈ ਜੀ। ਇੱਕ ਪ੍ਰੋਡਕਟ ਸਾਡੇ ਕੋਲ ਹੈਗਾ ਜੀ milk booster.
Milk booster.
Milk booster, ਜਿਹਨੂੰ ਆਪਾਂ ਕਹਿੰਦੇ ਐਮ ਐਂਡ ਐਮ ਲਿਕੁਇਡ ਦੇ ਨਾਂ ਤੇ। ਇਹਦੀ ਛੋਟੀ ਪੈਕਿੰਗ ਵੀ ਤੁਹਾਨੂੰ ਦਿਖਾ ਦਿੰਨੇ ਆ ਜੀ।
ਹੂੰ
ਇਹ ਕੰਪਨੀ ਦਾ ਪ੍ਰੋਡਕਟ ਹੈਗਾ ਜੀ, ਨਿਓ ਸਪਾਰਕ ਕੰਪਨੀ ਦਾ ਐਮ ਐਂਡ ਐਮ ਲਿਕੁਇਡ।
ਠੀਕ ਹੈ ਜੀ।
ਠੀਕ ਹੈ ਜੀ। ਇਹ ਮਹੀਨੇ ਦੇ ਵਿੱਚ ਦਸ ਦਿਨ ਦੇਣਾ ਜੀ।
ਠੀਕ ਹੈ, ਮਹੀਨੇ ਦੇ ਵਿੱਚ ਦਸ
ਦਸ ਦਿਨ ਦੇਣਾ, ਸੌ ਐਮ ਐਲ ਡੇਲੀ।
ਵੀ ਡੇਲੀ ਦੇਣਾ ਕਿ ਫਿਰ ਤੀਜੇ ਦਿਨੋਂ ਦੇਣਾ?
ਨਹੀਂ ਜੀ ਨਹੀਂ, ਸੌ ਐਮ ਐਲ ਡੇਲੀ ਦੇਣਾ ਤੇ ਦਸ ਦਿਨ ਲਗਾਤਾਰ ਦੇਣਾ।
ਹੂੰ ਦਸ ਦਿਨ ਲਗਾਤਾਰ।
ਇਹ ਮਿਲਕ ਬੂਸਟ ਕਰਨ ਦੇ ਵਿੱਚ ਹੈਲਪ ਕਰਦਾ। ਕਈ ਵਾਰੀ ਪਸ਼ੂ ਬੁਖਾਰ ਤੋਂ ਉੱਠਿਆ, ਉਹਦਾ ਦੁੱਧ ਘਟ ਗਿਆ, because ਉਹਨੂੰ ਦਵਾਈਆਂ ਬਹੁਤ ਲੱਗੀਆਂ ਹੁੰਦੀਆਂ।
ਹੂੰ ਹੂੰ
ਠੀਕ ਹੈ ਜੀ। ਇਹ ਪ੍ਰੋਡਕਟ ਉੱਥੇ ਆਪਾਂ ਰਿਕਮੈਂਡ ਕਰਦੇ ਆ।
ਹੂੰ
ਇਹਦੇ ਵਿੱਚ ਜੀ vitamin A, vitamin B twelve, phosphorus, vitamin D three plus niacin, ਇਹ ਸਾਰੇ ਪ੍ਰੋਡਕਟ ਇਹਦੇ ਵਿੱਚ ਹੈਗੇ ਆ।
ਹੂੰ
ਇਹਨੂੰ ਆਪਾਂ ਮਿਲਕ ਬੂਸਟਰ ਦਾ ਨਾਮ ਦਿੱਤਾ ਜੀ, ਐਮ ਐਨ ਐਮ ਲਿਕੁਇਡ। ਠੀਕ ਹੈ।
ਮੰਨ ਲਓ ਵੀ ਕੋਈ ਪਸ਼ੂ ਦੁੱਧ ਘਟ ਗਿਆ ਹਨਾ, ਬੁਖਾਰ ਦਾ ਕਰਕੇ, ਕੋਈ ਬਿਮਾਰੀ ਦਾ ਕਰਕੇ, ਤੇ ਉਹਨੂੰ ਆਪਾਂ ਇਹ ਸੌ ਐਮ ਐਲ ਦੇਣਾ ਡੇਲੀ ਦਾ।
ਸੌ ਐਮ ਐਲ ਡੇਲੀ ਦੇਣਾ,
ਦਸ ਦਿਨ ਦੇਣਾ ਤੇ ਦੁੱਧ ਉਹ ਵੱਧ ਜਾਊਗਾ।
ਦੁੱਧ ਵੱਧ ਜਾਊਗਾ, ਪੁਰਾਣੀ ਕੰਡੀਸ਼ਨ ਤੇ ਆਜੂਗਾ।
ਵੀ ਪੁਰਾਣੀ ਕੰਡੀਸ਼ਨ ਤੇ ਆਜੂ ਜਿੰਨਾ ਪਹਿਲਾਂ
ਮੇਨ ਹੈ ਹੀ ਇਹ ਦੁੱਧ
ਵੀ, ਤਾਂ ਹੀ ਇਹਦਾ ਨਾਮ ਹੀ ਮਿਲਕ ਬੂਸਟਰ।
ਮਿਲਕ। ਇੱਕ ਪ੍ਰੋਡਕਟ ਸਾਡੇ ਕੋਲ ਹੈਗਾ ਜੀ ਮਲਟੀ ਡੈਸਕਾ।
ਹੂੰ
ਇੰਟਰਾ ਮਲਟੀ ਡੈਸਕਾ ਇੰਟਰਾ ਕੇਅਰ ਕੰਪਨੀ ਆ, ਨੀਦਰਲੈਂਡ ਦੀ ਕੰਪਨੀ ਆ।
ਠੀਕ ਹੈ ਜੀ।
ਇਹ ਕੰਪਨੀ ਦਾ ਹੀ ਪ੍ਰੋਡਕਟ ਹੁਣ ਸਟਾਰਟ ਕੀਤੇ ਆ ਜੀ। ਇਹ ਕੰਪਨੀ ਕੰਮ ਕਰਦੀ ਆ ਲੇਮਨੈਸ ਦੇ ਉੱਤੇ।
ਠੀਕ ਹੈ ਜੀ।
ਯਾਨੀ ਕਿ ਡਿਸਇਨਫੈਕਟਰ ਦੇ ਉੱਤੇ, ਕਿ ਪਸ਼ੂ ਨੂੰ ਲੇਮਨੈਸ ਦੀ ਪ੍ਰੋਬਲਮ ਘੱਟ ਤੋਂ ਘੱਟ ਆਵੇ ਜਾਂ ਆਵੇ ਹੀ ਨਾ।
ਠੀਕ ਹੈ ਜੀ।
ਇਹ ਕੰਪਨੀ ਦਾ ਜਿਹੜਾ ਪ੍ਰੋਡਕਟ ਆ, ਇਹ ਹੈਗਾ ਆ ਮਲਟੀ ਡੈਸਕਾ, ਯਾਨੀ ਕਿ ਡਿਸਇਨਫੈਕਟਰ ਸਪਰੇ।
ਠੀਕ ਹੈ ਜੀ।
ਇਹ ਇਕਲੌਤੀ ਕੰਪਨੀ ਆ ਜਿਹੜੀ ਕੰਪਨੀ ਕਹਿੰਦੀ ਆ ਕਿ ਇੱਕ ਵਾਰੀ ਸਪਰੇਅ ਕਰਦੇ ਆ ਤਾਂ ਇਹ ਨੌਂ ਇੰਚ ਤੱਕ ਸਰਫੇਸ ਏਰੀਆ ਤੇ ਪੈਨੀਟ੍ਰੇਟ ਕਰੂਗੀ, ਯਾਨੀ ਕਿ ਜ਼ਮੀਨ ਤੱਕ ਜਾਊਗੀ।
ਥੱਲੇ ਨੌਂ ਇੰਚ ਤੱਕ।
ਥੱਲੇ ਨੌਂ ਇੰਚ ਤੱਕ ਜਾਊਗੀ ਤੇ ਇੱਕ ਸੌ ਚੁਤਾਲੀ ਘੰਟਿਆਂ ਦਾ ਅਸਰ ਰਹੂਗਾ। ਇਹ ਕੰਪਨੀ ਦਾ ਕਲੇਮ ਕੀਤਾ ਹੋਇਆ ਜੀ।
ਠੀਕ ਹੈ ਜੀ।
ਇਹ ਪੰਜਾਹ ਲੀਟਰ ਪੰਜਾਹ ਐਮ ਐਲ ਡੋਜ਼ ਆ ਇਹਦੀ ਅੱਸੀ ਲੀਟਰ ਪਾਣੀ ਦੇ ਵਿੱਚ।
ਠੀਕ ਹੈ ਜੀ।
ਠੀਕ ਹੈ ਜੀ। ਸਾਢੇ ਬਾਰਾਂ ਹਜ਼ਾਰ ਰੁਪਏ ਦਾ ਇਹ ਪੰਜ ਲੀਟਰ ਦਾ can ਪੈਂਦਾ ਜੀ।
ਹੂੰ
ਠੀਕ ਹੈ। ਵੀਰ ਭਰਾ ਕਹਿੰਦੇ ਹੁਣ ਕਿ ਬੜਾ ਮਹਿੰਗਾ ਆ, ਬਟ ਮੈਂ ਕਹਿੰਦਾ ਜੇ ਤੁਹਾਡੇ ਪਸ਼ੂਆਂ ਨੂੰ ਮਸਟੈਟਿਸ ਕੰਟਰੋਲ ਹੋ ਗਈ, ਤੁਹਾਡੇ ਪਸ਼ੂਆਂ ਨੂੰ ਖੋਰਾਂ ਦੀ ਪ੍ਰੋਬਲਮ ਘਟ ਗਈ, ਤਾਂ ਤੁਹਾਡੇ ਪੈਸੇ ਇੱਥੇ ਪੂਰੇ ਆ ਜੀ।
ਠੀਕ ਹੈ ਜੀ।
ਠੀਕ ਹੈ ਜੀ। ਇਹ ਬਹੁਤ ਵਧੀਆ ਰਿਜ਼ਲਟ ਹੈਗਾ। ਇਹ ਕੰਪਨੀ ਦਾ ਪ੍ਰੋਡਕਟ ਵੀ ਆਪਣੇ ਕੋਲੇ ਪੰਜ ਲੀਟਰ ਦੇ can ਵਿੱਚ ਅਵੇਲੇਬਲ ਹੈਗਾ।
ਠੀਕ ਹੈ ਜੀ।
ਜੇ ਕਿਸੇ ਵੀਰ ਭਰਾ ਨੂੰ ਕੋਈ ਇੱਕ ਦੋ ਐਨੀਮਲ ਵਾਲੇ ਨੂੰ ਕਹਿੰਦਾ ਜੀ ਛੋਟਾ ਪੈਕਟ ਈਸਟ ਦਾ ਚਾਹੀਦਾ, ਠੀਕ ਆ, ਸਾਡੇ ਕੋਲੇ ਪੰਜ ਸੌ ਗ੍ਰਾਮ ਦਾ ਈਸਟ ਵੀ ਮਿਲ ਜੂਗਾ।
ਹੂੰ ਠੀਕ ਹੈ ਜੀ।
ਠੀਕ ਹੈ ਜੀ, ਪੰਜ ਸੌ ਗ੍ਰਾਮ ਦਾ ਈਸਟ ਵੀ ਸਾਡੇ ਕੋਲ ਮਿਲ ਜੂਗਾ ਪ੍ਰੋਬਾਇਓਟਿਕਸ ਉੱਤੇ, active dry yeast natural probiotics ਦੇ ਨਾਮ ਤੇ।
ਤੇ ਇਹਦਾ ਪ੍ਰਾਈਸ ਕਿੰਨਾ ਕੁ ਰਹਿੰਦਾ ਵੀਰੇ?
ਇਹ ਜੀ ਦੋ ਸੌ ਵੀਹ ਰੁਪਏ ਦਾ ਪੰਜ ਸੌ ਗ੍ਰਾਮ ਦਾ ਪੈਕਟ ਹੈ ਜੀ।
ਠੀਕ ਹੈ ਜੀ।
ਠੀਕ ਆ, ਇਹ ਕਿਸੇ ਨੇ ਕੋਰੀਅਰ ਵੀ ਕਰਾਉਣਾ, ਉਹ ਵੀ ਕਰ ਦਈਦਾ।
ਠੀਕ।
ਇਹ ਦਸ ਕਿਲੋ ਦੀ ਪੇਟੀ ਹੁੰਦੀ ਆ।
ਅੱਛਾ, ਇਹ ਸੇਮ ਹੀ ਹੈ ਦੋਨੇ ਚੀਜ਼ਾਂ?
ਹਾਂਜੀ, ਦਸ ਕਿਲੋ ਦੀ ਪੇਟੀ ਵੀ ਮਿਲ ਜੂਗੀ, ਪੰਜ ਸੌ ਗ੍ਰਾਮ ਦਾ ਈਸਟ ਵੀ ਮਿਲ ਜੂਗਾ।
ਠੀਕ ਹੈ ਜੀ।
ਇਸ ਤੋਂ ਇਲਾਵਾ ਲਿਕੁਇਡ ਕੈਲਸ਼ੀਅਮ ਕਈ ਬੰਦੇ ਪ੍ਰੈਫਰ ਕਰਦੇ ਆ ਜੀ। ਇਸ ਕੰਪਨੀ ਦਾ ਹੀ ਡੱਚ ਗਲ ਗੋਲਡ ਅਮੀਨੋ ਰਿਚ ਕੰਪਨੀ ਦਾ ਕੈਲਸ਼ੀਅਮ ਆਪਣੇ ਕੋਲ ਪ੍ਰੈਜ਼ੈਂਟ ਕੀਤਾ ਹੋਇਆ ਜੀ, ਇੱਕ ਲੀਟਰ ਤੇ ਪੰਜ ਲੀਟਰ ਦੇ ਵਿੱਚ ਜੀ।
ਇੱਕ ਲੀਟਰ ਵੀ ਆ ਜਾਂਦਾ ਤੇ ਪੰਜ
ਇੱਕ ਲੀਟਰ ਵੀ ਆ ਜਾਂਦਾ, ਪੰਜ ਲੀਟਰ ਵੀ ਆ ਜਾਂਦਾ।
ਠੀਕ ਹੈ ਜੀ। ਤੇ ਪ੍ਰਾਈਸ ਵੀਰ ਜੀ ਕਿੰਨਾ ਕੁ ਰਹਿੰਦਾ ਇਹਨਾਂ ਦਾ?
ਇਹ ਵੀਰ ਜੀ ਸਾਢੇ ਸੱਤ ਸੌ ਰੁਪਏ ਦਾ ਪੰਜ ਲੀਟਰ ਅਸੀਂ ਦੇ ਦਿੰਨੇ ਆ।
ਠੀਕ ਹੈ ਜੀ, ਸਾਢੇ ਸੱਤ ਸੌ ਦਾ ਪੰਜ ਲੀਟਰ।
ਪੰਜ ਲੀਟਰ ਦੇ ਦਿੰਦੇ।
ਠੀਕ ਹੈ ਜੀ।
ਹਾਂਜੀ।